ਜਿਵੇਂ ਆਪਾਂ ਸਾਰੇ ਜਾਣਦੇ ਹਾਂ ਬਾਈ ਜੀ, ਅੱਜ ਕੱਲ੍ਹ ਜਿਹੜੀ ਕਬੂਤਰਬਾਜੀ ਹੈਗੀ, ਬਾਜੀ ਜਿੱਤਣਾ ਬਹੁਤ ਜ਼ਿਆਦਾ ਔਖਾ ਹੋ ਗਿਆ, ਕਿਉਂਕਿ ਕੰਪੀਟੀਸ਼ਨ ਬਹੁਤ ਜ਼ਿਆਦਾ ਹੋ ਗਿਆ ਤੇ ਨਾਲ ਨਾਲ ਕਬੂਤਰਬਾਜੀ ਦੇ ਵਿੱਚ ਅਨੇਕਾਂ ਹੀ ਪਾਣੀ ਆ ਗਏ, ਅਨੇਕਾਂ ਕਿਸਮ ਦੀਆਂ ਭਸਮਾਂ ਆ ਗਈਆਂ। ਹਰ ਬੰਦਾ ਆਪਣਾ ਕੋਈ ਨਾ ਕੋਈ ਐਕਸਪੈਰੀਮੈਂਟ ਕਰਕੇ ਦੇਖਦਾ ਗਾ ਵੀ ਮੇਰਾ ਕਬੂਤਰ ਜੇ ਅੱਜ ਤਿੰਨ ਵਜੇ ਤੱਕ ਉੱਡਦਾ ਤਾਂ ਉਹਨੂੰ ਚਾਰ ਵਜੇ ਤੱਕ ਮੈਂ ਕਿਵੇਂ ਉਡਾਵਾਂ। ਰਿਜ਼ਲਟ ਲੈਣ ਦੇ ਲਈ ਆਪਾਂ ਜਿੱਥੋਂ ਕਿਤੋਂ ਵੀ ਆਪਾਂ ਨੂੰ ਪਤਾ ਲੱਗਦਾ, ਆਪਾਂ ਉਹ ਚੀਜ਼ ਅਜ਼ਮਾ ਕੇ ਦੇਖਦੇ ਹਾਂ। ਇੱਕ ਪਿਛਲੇ ਕੁਝ ਸਮੇਂ ਤੋਂ ਨਾ ਮੂੰਗਾ ਭਸਮ ਜਿਹੜੀ ਵਰਤੀ ਜਾਂਦੀ ਹੈਗੀ ਕਬੂਤਰਬਾਜੀ ਦੇ ਵਿੱਚ ਕਬੂਤਰਾਂ ਨੂੰ ਦੇਣ ਦੇ ਲਈ, ਉਹ ਮੂੰਗਾ ਭਸਮ ਦੇ ਬਾਰੇ ਅੱਜ ਆਪਾਂ ਗੱਲਬਾਤ ਕਰਨ ਦੇ ਲਈ ਵੈਦ ਸਾਹਿਬ ਦੇ ਕੋਲ ਬੈਠੇ ਹਾਂ। ਇਹ ਆਪਾਂ ਨੂੰ ਦੱਸਣਗੇ ਵੀ ਇਹ ਭਸਮ ਕਿਵੇਂ ਬਣਦੀ ਹੈ, ਕੀ ਇਹਦਾ ਫਾਇਦਾ, ਕੀ ਨੁਕਸਾਨ ਆ ਤੇ ਇਹਦੀ ਜਿਹੜੀ ਅਸਲੀ ਨਕਲੀ ਦੀ ਪਰਖ ਹੈਗੀ ਉਹ ਕਿਵੇਂ ਕਰਨੀ ਹੈਗੀ। ਸੋ ਵੀਡੀਓ ਦੇ ਵਿੱਚ ਤੁਸੀਂ ਬਣੇ ਰਹੋ। ਚੈਨਲ ਨੂੰ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ। ਵੀਡੀਓ ਤੁਹਾਡੇ ਲਈ ਬਹੁਤ ਇਨਫੋਰਮੇਟਿਵ ਹੋਣ ਵਾਲੀ ਹੈ। ਜਿਹੜੇ ਕਬੂਤਰਬਾਜੀ ਦੇ ਵਿੱਚ ਨਵੇਂ ਆਏ ਨੇ ਜਾਂ ਪੁਰਾਣੇ ਨੇ, ਅਗਰ ਪੁਰਾਣੇ ਨੇ ਤਾਂ ਉਹ ਉਹਨਾਂ ਨੂੰ ਕੁਛ ਨਾ ਕੁਛ ਅਪਡੇਟ ਕਰਨ ਨੂੰ ਮਿਲੂਗਾ, ਜਿਹੜੇ ਨਵੇਂ ਆਏ ਨੇ ਤਾਂ ਉਹ ਕੁਛ ਨਾ ਕੁਛ ਬੇਸਿਕ ਜ਼ਰੂਰ ਸਿੱਖਣਗੇ ਇਹ ਚੀਜ਼ ਤੋਂ। ਹਾਂਜੀ ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀਰੇ, ਬਹੁਤ ਬਹੁਤ ਧੰਨਵਾਦ ਜੀ ਫਤਿਹ ਪ੍ਰੋਟੈਕਸ਼ਨ ਚੈਨਲ ਦੇਖਣ ਵਾਲੇ ਵੀਰਾਂ ਦਾ ਤੇ ਬਾਦਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, ਮਿਹਰਬਾਨੀ, ਮਿਹਰਬਾਨੀ ਜੀ, ਮਿਹਰਬਾਨੀ। ਤੇ ਬਾਈ ਜੀ, ਆਪਾਂ ਪਹਿਲਾਂ ਵੀ ਇਹਨਾਂ ਦੀ ਵੀਡੀਓ ਪਾਈਆਂ ਨੇ ਇੱਕ ਦੋ, ਤੇ ਮੈਨੂੰ ਵੀ ਫੋਨ ਆਉਂਦੇ, ਇਹਨਾਂ ਨੂੰ ਵੀ ਆਉਂਦੇ ਹੁੰਦੇ ਹੈਗੇ, ਤੇ ਕੋਈ ਕਿਸੇ ਨੇ ਕੋਈ ਚੀਜ਼ ਮੰਗਾਉਣੀ ਹੁੰਦੀ ਆ ਤਾਂ ਵਧੀਆ ਮਿਲ ਜਾਂਦੀ ਹੈ ਇਹਨਾਂ ਕੋਲੇ, ਤਾਂ ਆਪਾਂ ਵੀਡੀਓ ਪਾਉਣੇ ਆ।
ਹਾਂਜੀ ਜੀ।
ਤੇ ਆਪਾਂ ਜਿਹਦੀ ਮੂੰਗਾ ਭਸਮ ਦੀ ਗੱਲ ਕਰੀਏ ਤਾਂ ਆਪਾਂ ਸ਼ੁਰੂਆਤ ਤੋਂ ਚੱਲੀਏ ਤਾਂ ਕਿਵੇਂ ਬਣਦੀ ਹੈ, ਕੀ ਸਿਸਟਮ ਹੈ ਸਾਰਾ?
ਹਾਂਜੀ ਵੀਰੇ, ਇਹ ਦੱਸਦੇ ਹਾਂ ਜੀ ਆਪਾਂ। ਮੂੰਗਾ ਹੁੰਦਾ, ਮੂੰਗਾ ਕਹਿੰਦੇ ਨੇ ਵੀਰ ਜੀ ਪਰਵਾਲ ਨੂੰ ਜੀ।
ਠੀਕ ਹੈ
ਇਹ ਆਪਣਾ ਆ ਗਿਆ ਵੀਰ ਜੀ ਕੱਚਾ ਪਰਵਾਲ ਜੀ।
ਜੀ।
ਇਹ ਹੁੰਦਾ ਮਤਲਬ ਸਮੁੰਦਰਾਂ ਦੇ ਨੀਚੇ, ਥਲ ਦੇ ਨੀਚੇ ਹੁੰਦਾ ਜੀ ਇਹ, ਸਮੁੰਦਰ ਥਲ ਤੇ।
ਜੀ ਜੀ। ਫਿਰ ਸਮੁੰਦਰ ਚੋਂ ਕੱਢ ਕੇ ਉਹ ਕਰ
ਇਹਨੂੰ ਕਹਿੰਦੇ ਨੇ, ਹਾਂਜੀ ਹਾਂਜੀ ਹਾਂਜੀ, ਇਹ ਕਹਿੰਦੇ ਜੀ ਮੂੰਗਾ ਕਹਿੰਦੇ ਜੀ ਵੀਰੇ, ਮੂੰਗਾ ਕਹਿ ਦਿੰਦੇ ਤੇ ਨਾਲ ਪਰਵਾਲ ਵੀ ਕਹਿ ਦਿੰਦੇ ਜੀ ਨਾ ਆਪਾਂ, ਮੂੰਗਾ ਪਰਵਾਲ।
ਠੀਕ
ਇਹ ਹੈਗਾ ਗਾ ਜੀ ਕੱਚਾ ਮੂੰਗਾ।
ਜੀ
ਇਹਨੂੰ ਮਤਲਬ ਪਹਿਲਾਂ ਆਪਾਂ ਗੁਲਾਬ ਦੇ ਅਰ ਆਪਣੇ ਦੇ ਨਿੰਬੂ ਦੇ ਰਸ ਦੇ ਵਿੱਚ ਇਹਨੂੰ ਸੋਧਣਾ ਹੁੰਦਾ ਜੀ।
ਜੀ।
ਜਿਵੇਂ ਮੰਨ ਲਓ ਇਹਨੂੰ ਆਪਾਂ ਮਲਮਲ ਦੇ ਕੱਪੜੇ ਦੇ ਵਿੱਚ ਬੰਨ੍ਹ ਲਿਆ ਡਲੇ ਨੂੰ ਇਸ ਤਰ੍ਹਾਂ ਹੀ, ਤੇ ਨਿੰਬੂ ਦਾ ਅਰਕ,
ਦਿਖਾਈ ਮਾੜਾ ਜਿਹਾ, ਇੱਕ ਮਿੰਟ, ਆਹ ਮਾੜਾ ਜਿਹਾ ਨੇੜੇ ਕਰਕੇ ਦਿਖਾਈ।
ਇਹ ਕੱਚਾ ਮੂੰਗਾ ਜੀ।
ਕੱਚਾ ਮੂੰਗਾ ਕਹਿੰਦੇ ਇਹਨੂੰ।
ਹਾਂਜੀ ਹਾਂਜੀ ਹਾਂ,
ਫਿਰ ਕੀ ਇਹਦੀ ਪ੍ਰੋਸੈਸ ਕੀ ਹੁੰਦਾ, ਮਤਲਬ ਕਿਵੇਂ ਇਹਨੂੰ?
ਇਹ ਹੈ ਜੀ ਮਤਲਬ ਜਿਵੇਂ ਮੰਨ ਲਓ ਵੀ ਇੱਕ ਕਿਲੋ ਆਪਣੇ ਕੋਲੇ ਪਰਵਾਲ ਆ ਤਾਂ ਤਿੰਨ ਲੀਟਰ ਗੁਲਾਬ ਦਾ ਉਹਦਾ ਆਪਣੇ ਦਾ ਨਿੰਬੂ ਦਾ ਰਸ ਕੱਢ ਲਓ ਜੀ ਆਪਾਂ। ਨਿੰਬੂ ਦਾ ਰਸ ਕੱਢ ਕੇ ਉਹਨੂੰ ਕੜਾਹੀ ਦੇ ਵਿੱਚ ਪਾ ਲਓ ਜੀ, ਬਰਾਬਰ ਦਾ ਪਾਣੀ ਪਾ ਲਓ ਜਿੰਨਾ ਪੈ ਸਕਦਾ ਉਹਦੇ ਵਿੱਚ।
ਜੀ ਜੀ
ਇਹਨੂੰ ਮਤਲਬ ਆਪਾਂ ਡੰਡੇ ਦੇ ਉੱਪਰ ਬੰਨ੍ਹ ਕੇ ਲਟਕਾਉਣਾ ਹੁੰਦਾ ਜੀ, ਸਾਈਡਾਂ ਤੇ ਵੀ ਨਾ ਲੱਗੇ, ਥੱਲੇ ਵੀ ਨਾ ਲੱਗੇ ਜੀ।
ਜੀ।
ਇਹ ਇਹ ਨਿੰਬੂ ਦੇ ਅਰਕ ਦੇ ਵਿੱਚ ਇਹਨੂੰ ਮੱਠੀ ਮੱਠੀ ਅੱਗ ਤੇ ਤਿੰਨ ਤੋਂ ਚਾਰ ਘੰਟੇ ਨਾ ਆਪਾਂ ਬਾਲਣਾ ਹੁੰਦਾ ਜੀ। ਜਿਹੜਾ ਇਹਦੇ ਵਿੱਚ ਸਾਰਾ ਮਿੱਟੀ ਆ ਜਾਂ ਮਤਲਬ ਸਮੁੰਦਰ ਦੀ ਜਿਹੜੀ ਹੁੰਦੀ ਆ ਖਾਰ ਆ ਜੀ, ਹਨਾ, ਰੇਤਾ ਗਾ, ਉਹ ਸਾਰਾ ਜਿਵੇਂ ਕਿ ਮਲਮਲ ਦੇ ਕੱਪੜੇ ਦੇ ਵਿੱਚ ਦੀ ਹੋ ਕੇ ਪਾਣੀ ਦੇ ਵਿੱਚ ਆ ਜੂ।
ਹੂੰ
ਇਹ ਆਪਣਾ ਸ਼ੁੱਧ ਪ੍ਰਵਾਲ ਰਹਿ ਜੂਗਾ ਜੀ, ਮੂੰਗਾ ਸ਼ੁੱਧ ਜੂ ਸ਼ੁੱਧ ਹੋ ਜੂਗਾ ਜੀ ਆਪਣਾ।
ਹੂੰ। ਠੀਕ
ਇਹ ਮੂੰਗਾ ਸ਼ੁੱਧ ਹੋ ਗਿਆ।
ਜੀ
ਇਹਨੂੰ ਆਪਾਂ ਬਾਅਦ ਵਿੱਚ ਚੰਗੀ ਤਰ੍ਹਾਂ ਨਾਲ ਮਤਲਬ ਸੁਕਾ ਲੈਣਾ ਗਾ ਜੀ ਆਪਾਂ। ਸੁਕਾ ਕੇ ਇਹਨੂੰ ਬਰੀਕ ਪਾਊਡਰ ਕਰਕੇ ਜੀ ਇਹਦਾ ਆਪਾਂ ਇਹਦੀ ਫਿਰ ਆਪਾਂ ਗੁਲਾਬ ਦੇ ਅਰਕ ਦੇ ਵਿੱਚ ਰਗੜਾਈ ਕਰਨੀ ਹੁੰਦੀ ਜੀ। ਜੇ ਮੰਨ ਲਓ ਵੀ ਆਪਣੇ ਕੋਲੇ ਇੱਕ ਕਿਲੋ ਮੂੰਗਾ ਗਾ ਤਾਂ ਇਹਦੇ ਵਿੱਚ ਆਪਾਂ ਘੱਟ ਤੋਂ ਘੱਟ ਦਸ ਲੀਟਰ ਜਿਹੜਾ ਹੈਗਾ ਗੁਲਾਬ ਦਾ ਅਰਕ ਮਤਲਬ ਆਪਾਂ ਵਿੱਚ ਰਗੜਾਈ ਕਰਨਾ ਹੈਗਾ ਜੀ।
ਜੀ। ਹੂੰ
ਇਹ ਫਿਰ ਆਪਣੀ ਮੂੰਗਾ ਪੇਸਟੀ, ਪਰਵਾਲ ਪੇਸਟੀ ਬਣ ਜਾਂਦੀ ਜੀ। ਜੇ ਆਪਾਂ ਭਸਮ ਬਣਾਉਣੀ ਆ, ਰਗੜਾਈ ਸੇਮ ਹੀ ਹੋਣੀ ਹੁੰਦੀ ਹੈ ਜੀ, ਤੇ ਬਾਅਦ ਵਿੱਚ ਇਹਦੀਆਂ ਟਿੱਕੀਆਂ ਬਣਾ ਕੇ ਮਤਲਬ ਕੁੱਜੇ ਦੇ ਵਿੱਚ ਆਪਾਂ ਨੂੰ ਅੱਗ ਦੇਣੀ ਪੈਂਦੀ ਹੈ ਜੀ, ਉਹ ਮੂੰਗਾ ਭਸਮ ਬਣ ਜਾਂਦੀ ਜੀ।
ਜੀ
ਇਹ ਪ੍ਰਵਾਲ ਪੇਸਟੀ ਬਣਾਉਣ ਦਾ ਜਿਹੜੀ ਹੈਗੀ ਸਾਰੀ ਵਿਧੀ ਹੈ ਜੀ।
ਜੀ।
ਇਹ ਪਹਿਲਾਂ ਮਤਲਬ ਮੂੰਗੇ ਨੂੰ ਆਪਾਂ ਨੂੰ ਸੋਧਣਾ ਪੈਣਾ ਨਿੰਬੂ ਦੇ ਰਸ ਦੇ ਵਿੱਚ, ਫਿਰ ਗੁਲਾਬ ਦੇ ਅਰਕ ਦੇ ਵਿੱਚ ਆਪਾਂ ਨੂੰ ਇਹਦੀ ਰਗੜਾਈ ਕਰਨੀ ਪੈਣੀ ਜੀ।
ਤੇ ਇਹਦੀ ਜਿਹੜੀ ਤਸੀਰ ਹੈ ਠੰਡੀ ਹੁੰਦੀ ਹੈ ਜਾਂ ਗਰਮ ਹੁੰਦੀ ਹੈ?
ਤੇ ਹਾਂਜੀ, ਤਸੀਰ ਇਹਦੀ ਬਹੁਤ ਜ਼ਿਆਦਾ ਠੰਡੀ ਹੁੰਦੀ ਜੀ ਵੀਰੇ, ਤਸੀਰ ਇਹਦੀ ਬਹੁਤ ਜ਼ਿਆਦਾ ਠੰਡੀ ਹੁੰਦੀ, ਦਿਲ ਦਿਮਾਗ ਤੇ ਮਤਲਬ ਲੀਵਰ ਦੇ ਰੋਗਾਂ ਵਾਸਤੇ ਬਹੁਤ ਜ਼ਿਆਦਾ ਕੰਮ ਕਰਦੀ ਹੈ ਜੀ ਇਹ। ਨਾਲ ਨਾਲ ਖੂਨ ਦੀ ਸਫਾਈ ਵੀ ਕਰਦੀ ਆ, ਸਕਿਨ ਐਲਰਜੀ ਆ ਕਿਸੇ ਬੰਦੇ ਨੂੰ ਜੀ ਨਾ, ਉਹਨਾਂ ਤੇ ਵੀ ਬਹੁਤ ਸੋਹਣੇ ਰਿਜ਼ਲਟ ਨੇ ਜਿਹਦੇ। ਤਸੀਰ ਇਹਦੀ ਬਹੁਤ ਠੰਡੀ ਹੁੰਦੀ ਜੀ। ਆਪਣੇ ਬੰਦੇ ਵੀ ਕਬੂਤਰਾਂ ਦੇ ਪਾਣੀ ਦੇ ਵਿੱਚ ਵਰਤਦੇ ਨੇ ਜੀ ਇਹਨੂੰ, ਵੱਖੋ ਵੱਖਰੀ ਆਪੋ ਆਪਦੀ ਵਿਧੀ ਦੇ ਅਨੁਸਾਰ ਵਰਤਦੇ ਨੇ ਜੀ। ਤੇ
ਨਹੀਂ, ਜਿਵੇਂ ਹੁਣ ਤੁਹਾਡੇ ਕੋਲ ਬੰਦੇ ਪਾਣੀ ਲੈਣ ਆਉਂਦੇ ਆ, ਕਬੂਤਰਾਂ ਵਾਲਾ ਮਤਲਬ ਆਹ ਲੈਣ ਆਉਂਦੇ ਆ, ਸਮਾਨ ਲੈਣ ਆਉਂਦੇ ਹੈਗੇ, ਉਹ ਫਿਰ ਜਿਹੜਾ ਭਸਮਾਂ ਵਾਲਾ ਪਾਣੀ ਅਲੱਗ ਤੋਂ ਬਣਦਾ ਜਾਂ ਦੂਜੇ ਦੇ ਵਿੱਚ ਹੀ ਪੈ ਜਾਂਦੀ ਹੈ ਇਹ?
ਜੀ ਜੀ ਨਹੀਂ, ਵਿੱਚ ਬੰਦੇ ਵਿੱਚ ਹੀ ਲਾ ਲੈਂਦੇ ਨੇ ਜੀ ਭਸਮਾ, ਮਤਲਬ ਜਿਵੇਂ ਮੂੰਗਾ ਭਸਮਾ ਜਾਂ ਚਾਂਦੀ ਭਸਮਾ, ਇਹ ਵਿੱਚ ਪਾ ਲੈਂਦੇ ਆ ਜੀ ਵਿੱਚ ਬੰਦੇ, ਹਨਾ। ਬਾਕੀ ਆਪੋ ਆਪਦੀ ਵਿਧੀ ਆ ਹਰੇਕ ਬੰਦੇ ਦੀ ਜੀ, ਹਨਾ। ਤੇ ਨਾਲ ਨਾਲ ਜਿਵੇਂ ਮੋਤੀ ਪੇਸਟੀ ਆ, ਉਹ ਬੰਦੇ ਮੌਕੇ ਤੇ ਲਾ ਲੈਂਦੇ ਨੇ ਜੀ, ਜੇ ਮੰਨ ਲਓ ਵੀ ਉੱਲੇ ਵੇਲੇ, ਹਾਂਜੀ ਹਾਂ ਹਾਂ ਹਾਂ, ਅੱਧਾ ਘੰਟਾ ਪਹਿਲਾਂ ਉਸ ਹਿਸਾਬ ਨਾਲ ਜੀ, ਹਨਾ।
ਜੀ। ਛੱਡਣ ਤੋਂ ਪਹਿਲਾਂ। ਮੋਤੀ ਪੇਸਟ ਵੀ ਜ਼ਿਆਦਾ ਠੰਡੀ ਹੁੰਦੀ ਹੈ?
ਮੋਤੀ ਪੇਸਟੀ ਦੀ ਤਸੀਰ ਵੀ ਠੰਡੀ ਹੁੰਦੀ ਜੀ ਵੀਰੇ, ਹਾਂਜੀ ਹਾਂ, ਉਹ ਵੀ ਦਿਲ ਦਿਮਾਗ ਨੂੰ ਬਹੁਤ ਜ਼ਿਆਦਾ ਕੰਮ ਕਰਦੀ ਜੀ, ਤਸੀਰ ਠੰਡੀ ਹੁੰਦੀ ਜੀ ਉਹਦੀ।
ਜੀ
ਤੇ ਜਿਵੇਂ ਹੁਣ ਇਹ ਮੂੰਗਾ ਭਸਮਾ ਜਾਂ ਮੂੰਗਾ ਪੇਸਟੀ ਆ, ਇਹ ਹੁਣ ਆਪਾਂ ਆਪਣੀ ਆਪ ਦੀ ਵੀ ਤਿਆਰ ਕਰੀ ਜਾਂਦੇ ਆ ਜੀ, ਲਗਾਤਾਰ ਚੱਲਦੀ ਆ, ਰਗੜਾਈ ਹੋ ਗਏ ਬਾਰਾਂ ਪੰਦਰਾਂ ਦਿਨ ਜੀ।
ਜੀ। ਉਹ ਕਿਹੜੀਆਂ ਕਿਹੜੀਆਂ ਕੰਪਨੀ ਚ ਆਉਂਦੀ, ਕਿਹੜੀਆਂ ਚ ਇਹ?
ਇਹ ਕੰਪਨੀ ਲਗਭਗ ਸਾਰੀ ਆਉਂਦੀ, ਡਾਬਰ ਬੈਦਨਾਥ ਦੀ ਵੀ ਆਉਂਦੀ ਜੀ। ਇਹ ਜਿਵੇਂ ਮੰਨ ਲਓ ਵੀ ਬੈਦਨਾਥ ਫਾਰਮੇਸੀ ਦੀ ਹੈਗੀ ਹੈ ਜੀ, ਹਨਾ। ਅਸਲ ਦੇ ਵਿੱਚ ਆਪਾਂ ਇਹ ਜਿਵੇਂ ਮੂੰਗਾ ਭਸਮਾ ਹੈ ਜੀ, ਇਹ ਪ੍ਰਵਾਲ ਪੇਸਟੀ ਮੂੰਗਾ ਪੇਸਟੀ ਹੈ ਜੀ ਇਹ। ਠੀਕ ਆ, ਆਪਾਂ ਮੰਨਦੇ ਆ ਵੀ ਕੰਪਨੀ ਵਧੀਆ ਬ੍ਰਾਂਡ ਆ ਜੀ, ਹਨਾ, ਕੰਪਨੀ ਦਾ ਫਾਰਮੂਲਾ ਹੈਗਾ ਗਾ, ਪਰ ਜਿਹੜੀ ਚੀਜ਼ ਆਪਣੇ ਹੱਥੀਂ ਬਣ ਜੇ, ਆਪ ਦੀ ਬਣ ਜਾਵੇ, ਉਹਦੇ ਵਰਗੀ ਕੋਈ ਰੀਸ ਨਹੀਂ।
ਹੂੰ ਹੂੰ। ਉਹਦੇ ਵਰਗੀ ਰੀਸ ਨਹੀਂ, ਬੰਦੇ ਨੂੰ ਤਸੱਲੀ ਹੋ ਜਾਂਦੀ ਹੈ ਵੀ।
ਹਾਂਜੀ ਹਾਂ ਹਾਂ ਹਾਂਜੀ ਹਾਂ, ਜਿਵੇਂ ਆਪਾਂ ਨਾਰਮਲ ਜੀ ਭਾਸ਼ਾ 'ਚ ਗੱਲ ਕਰੀਏ, ਦੇਸੀ ਘਿਓ ਤਾਂ ਆਪਾਂ ਨੂੰ ਦੁਕਾਨਾਂ ਤੋਂ ਹੀ ਮਿਲ ਜੂਗਾ ਜੀ, ਪਰ ਜਿਹੜਾ ਆਪਦੇ ਘਰ ਦਾ ਦੇਸੀ ਘਿਓ ਹੁੰਦਾ, ਉਹਦਾ ਸਵਾਦ ਤੇ ਟੇਸਟ, ਐਨਰਜੀ, ਤਾਕਤ ਉਹਦੇ ਵੱਖਰੀ ਗੱਲ ਆ।
ਹੂੰ ਹੂੰ। ਫਰਕ ਹੁੰਦਾ।
ਹਾਂਜੀ ਹਾਂ, ਜਿਹੜੀ ਚੀਜ਼ ਆਪ ਦੀ ਬਣੀ ਆ, ਹੱਥੀਂ ਬਣੀ ਆ, ਉਹ ਤਾਂ ਬਹੁਤ ਜ਼ਿਆਦਾ ਗੁਣ ਨੇ ਜੀ।
ਹੂੰ
ਇਹਨਾਂ ਕੰਪਨੀਆਂ ਨਾਲੋਂ ਤਾਂ ਮੰਨ ਲਓ ਦਸ ਗੁਣਾ ਵੱਧ ਕੰਮ ਕਰਦੀਆਂ ਚੀਜ਼ਾਂ ਆਪਣੇ ਆਪ ਦੀਆਂ ਬਣੀਆਂ ਹੋਈਆਂ।
ਹੂੰ। ਆਪਾਂ ਤੁਹਾਨੂੰ ਇਹ ਦਿਖਾਉਣੇ ਵੀ ਕਿਵੇਂ ਬਣਦੀ ਹੈਗੀ, ਮਾੜੀ ਜਿਹੀ ਵੀਡੀਓ ਇੱਕ ਵਾਰ ਦਿਖਾਉਣੇ। ਆ ਜਾਓ ਜੀ। ਲੋ ਬਾਈ ਜੀ, ਆਹ ਤੁਹਾਨੂੰ ਦਿਖਾਉਣ ਲੱਗਿਆ ਕਿਵੇਂ ਬਣਦੀ ਹੈਗੀ ਇਹ। ਆਹ ਗੁਲਾਬ ਦਾ ਅਰਕ ਹੈ
ਹਾਂ, ਇਹ ਗੁਲਾਬ ਅਰਕ ਵੀ ਜੀ ਆਪਣਾ ਆਪ ਦਾ ਕੱਢਿਆ ਹੋਇਆ ਜੀ। ਇਹ ਗੁਲਾਬ ਅਰਕ ਆ ਜਿਹੜਾ ਜਿਹੜਾ ਆਪਾਂ ਪ੍ਰਵਾਲ ਪੇਸਟੀ ਬਣਾਉਣੀ ਆ, ਦਵਾਈਆਂ ਦੇ ਵਿੱਚ ਵਰਤਦੇ ਆ, ਇਹ ਵੀ ਆਪਾਂ ਆਪਦੇ ਆਪ ਕੱਢਦੇ ਆ ਜੀ ਅਰਕ।
ਜੀ। ਜੀ।
ਹਾਂਜੀ ਹਾਂ, ਇਹ ਜਿਵੇਂ ਗੁਲਾਬ ਦਾ ਅਰਕ ਆ, ਇਹ ਆਪਣਾ ਆਪ ਦਾ ਕੱਢਿਆ ਹੋਇਆ ਜੀ। ਹਲੋ ਚਲਾ ਦਿਓ।
ਮਤਲਬ ਜਿਵੇਂ ਜਿਵੇਂ ਇਹ ਖਤਮ ਹੋਈ ਜਾਂਦਾ ਗਾ, ਆਪਾਂ ਉਵੇਂ ਉਵੇਂ ਇਹਨੂੰ ਵਿੱਚ ਹੋਰ ਪਾਈ ਜਾਂਦੇ
ਹਾਂਜੀ ਹਾਂਜੀ ਹਾਂ, ਇਹ ਲਾਸਟ ਤੇ ਮਤਲਬ ਇਹਦੇ ਵਿੱਚ ਇੱਕ ਕਿਲੋ ਪ੍ਰਵਾਲ ਦੇ ਮੂੰਗੇ ਦੇ ਵਿੱਚ ਆਪਾਂ ਦਸ ਲੀਟਰ ਗੁਲਾਬ ਦਾ ਅਰਕ ਖਪਤ ਕਰਕੇ ਜੀ, ਲਾਸਟ ਤੇ ਜਿਵੇਂ ਦੇ ਇਹ ਪਾਊਡਰ ਹੈ ਜੀ, ਹਨਾ, ਇਸ ਤਰ੍ਹਾਂ ਪਾਊਡਰ ਬਣ ਜਾਣਾ ਜੀ। ਇਹ ਜਿਹੜਾ ਗੁਲਾਬ ਦਾ ਅਰਕ ਆ, ਉਹਦਾ ਮੋਇਸਚਰ ਉੱਡ ਜਾਣਾ ਜੀ ਸਾਰਾ।
ਜੀ।
ਗੁਲਾਬ ਦੇ ਅਰਕ ਦੇ ਵਿੱਚ ਰਗੜਾਈ ਹੋ ਕੇ ਤਾਂ ਮਤਲਬ ਬਹੁਤ ਜ਼ਿਆਦਾ ਗੁਣਾਕਾਰੀ ਤੇ ਬਹੁਤ ਜ਼ਿਆਦਾ ਠੰਡੀ ਤਸੀਰ ਬਣ ਜਾਣੀ ਜੀ ਇਹਦੀ। ਇਹ ਲਾਸਟ ਤੇ ਐਵੇਂ ਦਾ ਪਾਊਡਰ ਬਣ ਜਾਣਾ ਜੀ, ਦਸ ਲੀਟਰ ਗੁਲਾਬ ਦਾ ਅਰਕ ਖਪਤ ਹੋਣ ਤੋਂ ਬਾਅਦ ਵੀ।
ਮਤਲਬ ਇਹ ਕਿਹੜੇ ਕਿਹੜੇ ਰੋਗਾਂ ਦਾ ਦੱਸਿਆ ਜੀ ਤੁਸੀਂ?
ਇਹ ਲਿਵਰ ਦੇ ਰੋਗਾਂ ਦੇ ਬਹੁਤ ਕੰਮ ਕਰਦੀ ਜੀ ਤੇ ਤਾਕਤ ਵਾਸਤੇ ਬਹੁਤ ਵਧੀਆ ਚੀਜ਼ ਹੈ ਜੀ, ਹਨਾ। ਭਸਮ ਪੇਸਟੀ ਉਹਨੂੰ ਆਪਾਂ ਮੱਖਣੀ ਮਲਾਈ ਨਾਲ ਵੀ ਲੈ ਸਕਦੇ ਹਾਂ ਜੀ ਉਹਨੂੰ ਆਪਾਂ।
ਜੀ
ਤੇ ਜਿਹੜੇ ਬੰਦਿਆਂ ਨੂੰ ਜਿਵੇਂ ਧਾਨ ਦੀ ਸਮੱਸਿਆ ਜਾਂ ਲੀਵਰ ਦੀ ਗਰਮੈਸ਼ ਕਰਕੇ ਪਾਸਾਲਾ ਬੰਦੇ ਦੇ ਸ਼ੁਕਰਾਣੂ ਘੱਟ ਹੈ ਜੀ, ਹਨਾ, ਉਹਨਾਂ ਵਾਸਤੇ ਬਹੁਤ ਵਧੀਆ ਰਿਜ਼ਲਟ ਨੇ ਜੀ ਇਹਦੇ। ਸਕਿਨ ਐਲਰਜੀ ਤੇ ਬਹੁਤ ਵਧੀਆ ਰਿਜ਼ਲਟ ਆ, ਖੂਨ ਦੀ ਸਫਾਈ ਕਰਦੀ ਹੈ ਜੀ ਇਹ। ਬਾਕੀ ਵੈਸੇ ਵੀ ਪਰਵਾਲ ਦੀ ਤਸੀਰ ਠੰਡੀ ਹੈ, ਸਮੁੰਦਰ ਦੇ ਨੀਚੇ ਹੋਣ ਕਰਕੇ ਇੱਕ ਆਪਾਂ ਸੋਧਣ ਦੀ ਵਿਧੀ ਦੱਸੀ ਹੈ, ਉਸ ਹਿਸਾਬ ਨਾਲ ਜਿਹੜਾ ਗੁਲਾਬ ਦਾ ਅਰਕ ਆ ਇਹਦੀ ਵੀ ਤਸੀਰ ਬਹੁਤ ਠੰਡੀ ਹੈ ਜੀ। ਗੁਲਾਬ ਦੇ ਅਰਕ ਦੇ ਵਿੱਚ ਰਗੜਾਈ ਕਰਕੇ ਤਾਂ ਮੰਨ ਲਓ ਵੀ ਬਹੁਤ ਜ਼ਿਆਦਾ ਇਹਦੀ ਜਿਵੇਂ ਲੀਵਰ ਦੇ ਰੋਗਾਂ ਵਾਸਤੇ ਬਹੁਤ ਵਧੀਆ ਚੀਜ਼ ਬਣ ਜਾਂਦੀ ਜੀ ਇਹ।
ਜੀ।
ਹਾਂਜੀ ਹਾਂ।
ਤੋ ਬਾਈ ਜੀ ਆਹ ਤੁਹਾਨੂੰ ਦੱਸਿਆ, ਤੇ ਅਗਰ ਕਿਸੇ ਨੂੰ ਜਿਹੜੀ ਹੈਗੀ ਇਹ ਆਈਟਮ ਚਾਹੀਦੀ ਆ, ਮੂੰਗਾ ਭਸਮ ਚਾਹੀਦੀ ਆ, ਤਾਂ ਆਪਾਂ ਨੰਬਰ ਵੀ ਦੇਵਾਂਗੇ, ਸੰਪਰਕ ਕਰ ਲਿਓ। ਜਾਂ ਕਿਸੇ ਨੇ ਕੋਈ ਜਾਣਕਾਰੀ ਲੈਣੀ ਹੈ ਇਹਦੇ ਬਾਰੇ, ਜ਼ਰੂਰੀ ਨਹੀਂ ਹੈਗਾ ਤੁਸੀਂ ਇੱਥੋਂ ਹੀ ਲੈਣੀ ਹੈ, ਮਤਲਬ ਅਗਰ ਤੁਸੀਂ ਕੋਈ ਜਾਣਕਾਰੀ ਵੀ ਲੈਣੀ ਹੈ ਅਸਲੀ ਨਕਲੀ ਦੀ ਤਾਂ
ਹਾਂਜੀ, ਇਹ ਆਪਾਂ ਨੂੰ ਪਰਵਾਲ ਆਮ ਪੰਸਾਰੀਆਂ ਤੋਂ ਮਿਲ ਜਾਂਦਾ ਜੀ।
ਜੀ
ਪਰਵਾਲ ਆਪਾਂ ਕੱਚਾ ਕਹਿ ਕੇ ਲੈ ਸਕਦੇ ਹਾਂ, ਮੂੰਗਾ ਸਾਖ ਵੀ ਕਹਿ ਦਿੰਦੇ ਨੇ ਜੀ। ਇਹ ਆਪਾਂ ਲੈ ਸਕਦੇ ਹਾਂ। ਇਹਨੂੰ ਜਿਵੇਂ ਆਪਾਂ ਦੱਸਿਆ ਵੀ ਗੁਲਾਬ ਦੇ ਅਰਕ ਦੇ ਵਿੱਚ ਸੋਧ ਲਓ ਜੀ, ਆਪਣੇ ਨਿੰਬੂ ਦੇ ਰਸ ਦੇ ਵਿੱਚ ਸੋਧ ਲਓ ਜੀ ਇਹਨੂੰ ਆਪਾਂ। ਸੋਧ ਕੇ ਦੀ ਗੁਲਾਬ ਦੇ ਅਰਕ ਦੇ ਵਿੱਚ ਰਗੜਾਈ ਕਰਨੀ ਹੈ ਜੀ ਆਪਾਂ। ਗੁਲਾਬ ਦਾ ਅਰਕ ਵੀ ਜਿਹੜਾ ਮਤਲਬ ਆਪਣਾ ਆਪ ਦਾ ਕੱਢਿਆ ਹੋਵੇ ਜੀ ਪਿਓਰ, ਕੰਪਨੀਆਂ ਦੇ ਵੀ ਆਉਂਦੇ ਨੇ ਠੀਕ ਆ, ਵੈਸੇ ਆਪਣਾ ਆਪ ਦਾ ਹੋਵੇ ਤਾਂ ਬਾਹਲੀ ਜ਼ਿਆਦਾ ਗੁਣਾਕਾਰੀ ਚੀਜ਼ ਹੈ ਜੀ ਨਾ।
ਜੀ
ਬਸ ਗੁਲਾਬ ਦੇ ਅਰਕ ਦੇ ਵਿੱਚ ਰਗੜਾਈ ਕਰਨੀ ਆ। ਜੇ ਮੰਨ ਲਓ ਸੌ ਗ੍ਰਾਮ ਮੂੰਗਾ ਪੈਸਟੀ ਬਣਾਉਂਦੇ ਆ ਜਾਂ ਭਸਮ ਬਣਾਉਂਦੇ ਜੀ ਆਪਾਂ, ਤਾਂ ਉਹਦੇ ਵਿੱਚ ਇੱਕ ਲੀਟਰ ਪਾਉਣਾਗਾ ਜੀ ਆਪਾਂ। ਉਦੋਂ ਦਸ ਗੁਣਾ ਗੁਲਾਬ ਦਾ ਅਰਕ ਵਧਾ ਕੇ ਪਾਉਣਾ ਜੀ ਆਪਾਂ।
ਜਿੰਨੀ ਵੀ ਪਾਉਣੇ ਆ
ਹਾਂਜੀ ਹਾਂ, ਜੇ ਇੱਕ ਕਿਲੋ ਪਾਉਂਦੇ ਤਾਂ ਦਸ ਲੀਟਰ ਗੁਲਾਬ ਦਾ ਅਰਕ ਪਾਉਣਾ ਜੀ ਆਪਾਂ।
ਜੀ।
ਹਾਂਜੀ ਹਾਂ।
ਚਲੋ ਬਾਈ ਜੀ, ਜਿੰਨੇ ਵੀ ਵੀਡੀਓ ਦੇਖਣ ਵਾਲੇ ਆ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗੀ, ਜਾਣਕਾਰੀ ਤੁਹਾਨੂੰ ਕੀ ਮਿਲੀ ਇਹਦੇ ਵਿੱਚੋਂ, ਤੇ ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਕਰਿਓ ਤਾਂ ਕਿ ਉਹਨਾਂ ਨੂੰ ਵੀ ਇਹਦੇ ਵਿੱਚੋਂ ਕੁਛ ਨਾ ਕੁਛ ਵੀਡੀਓ ਦੇ ਵਿੱਚੋਂ ਸਿੱਖਣ ਨੂੰ ਮਿਲੇ, ਇਨਫੋਰਮੇਸ਼ਨ ਵਾਲੀ ਵੀਡੀਓ ਆ। ਤੇ ਬਾਕੀ ਬਾਈ ਜੀ ਅਗਰ ਕੋਈ ਵੀ ਤੁਹਾਡੀ ਇਨਕੁਆਰੀ ਆ ਜਾਂ ਕੁਛ ਵੀ ਚੀਜ਼ ਪੁੱਛਣੀ ਆ, ਰਾਏ ਲੈਣੀ ਆ ਕਿਸੇ ਦੀ ਗੱਲਬਾਤ ਦੀ, ਤਾਂ ਬਾਈ ਸਾਹਿਬ ਦਾ ਨੰਬਰ ਵੀਡੀਓ ਦੇ ਵਿੱਚ ਦੇਵਾਂਗੇ, ਤੁਸੀਂ ਐਨੀ ਟਾਈਮ ਕਦੋਂ ਮਰਜ਼ੀ ਇਹਨਾਂ ਨੂੰ ਕਾਲ ਕਰ ਸਕਦੇ ਹੋ ਤੇ ਤੁਹਾਡੀ ਹੈਲਪ ਜ਼ਰੂਰ ਕਰਨਗੇ।
ਹਾਂ ਹਾਂ, ਕੋਈ ਗੱਲ ਨਹੀਂ ਜੀ। ਹਾਂਜੀ ਹਾਂ,
ਧੰਨਵਾਦ ਜੀ।
ਧੰਨਵਾਦ ਜੀ।